Nukkria ਦਾ ਸ਼ੌਕੀਨ ਚੈਨਲ ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਰ ਜੀ, ਅੱਜ ਆਪਾਂ ਗੱਲ ਕਰਾਂਗੇ ਵੀ ਜਿਹੜੀਆਂ ਘੋੜੀਆਂ ਹੁੰਦੀਆਂ ਆ, ਉਹਨਾਂ ਦੇ ਨੱਕ ਦੇ ਉੱਤੇ ਵਾਲ ਕਿਉਂ ਹੁੰਦੇ ਆ? ਆਹ ਜਿਹੜੇ ਵਾਲ ਹੁੰਦੇ ਨਾ ਨੱਕ ਤੇ, ਇਹ ਕਿਉਂ ਹੁੰਦੇ ਆ? ਇਹ ਵੀ ਵੀਰ ਜੀ, ਇਹਦਾ ਵੀ ਇੱਕ ਕਾਰਨ ਆ। ਇਹ ਵੀ ਕੁਦਰਤ ਨੇ ਚਲੋ ਜੋ ਬਣਾਇਆ ਬਹੁਤ ਬੈਸਟ ਆ। ਤੇ ਮੈਂ ਕਹਿੰਦਾ ਕਿ ਇਹ ਵਾਲ ਕਦੀ ਵੀ ਕੱਟਣੇ ਨਹੀਂ ਚਾਹੀਦੇ, ਕਿਉਂਕਿ ਜਦੋਂ ਆਪਾਂ ਇਹ ਵਾਲ ਕੱਟ ਦਿੰਦੇ ਆ ਤੇ ਜਾਨਵਰ ਦੇ ਅੰਦਰ ਪਾਣੀ ਪੀਂਦਿਆਂ 100 ਕੀੜਾ ਮਕੌੜਾ, ਮੱਖੀ, ਮੱਛਰ ਜਾ ਸਕਦਾ। ਇਹ ਵਾਲ ਵੀਰ ਜੀ ਉਹਨਾਂ ਨੂੰ ਡੱਕਾ ਲਾਉਣ ਵਾਸਤੇ ਹੀ ਆ। ਤੇ ਕਈ ਵੀਰ ਕਹਿਣਗੇ ਕਿ ਸੋਹਣੇ ਨਹੀਂ ਲੱਗਦੇ, ਜਦੋਂ ਘੋੜੇ ਦੇ ਕੰਨਾਂ ਦੇ ਵਾਲਾਂ ਦੀ ਕਰਾਉਣੀ ਹੁੰਦੀ ਆ ਸੈਟਿੰਗ, ਉਦੋਂ ਕਟਵਾ ਦਿੰਦੇ ਆ। ਪਰ ਮੈਂ ਕਹਿੰਦਾ ਕਿ ਇਹ ਵਾਲ ਨਹੀਂ ਕੱਟਣੇ ਚਾਹੀਦੇ, ਕਿਉਂਕਿ ਇਹਨਾਂ ਵਾਲਾਂ ਦਾ ਵੀ ਕੋਈ ਰੀਜ਼ਨ ਆ। ਜੋ ਕੁਦਰਤ ਨੇ ਬਣਾਇਆ, ਉਹਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਕਿਉਂਕਿ ਜੇ ਮੰਨ ਲਓ ਪਰਮਾਤਮਾ ਨੇ ਚਾਹਿਆ ਤਾਂ ਕੁਛ ਨਹੀਂ ਹੁੰਦਾ ਜਾਨਵਰ ਨੂੰ। ਤੇ ਜੇ ਵੀਰ ਜੀ ਆਪਾਂ ਵਾਲ ਜਾਨਵਰ ਦੇ ਕੱਟ ਦਾਂਗੇ, ਕੋਈ ਅੰਦਰ ਜ਼ਹਿਰੀਲਾ ਕੀੜਾ, ਮੱਖੀ, ਮੱਛਰ ਪਾਣੀ ਪੀਂਦਿਆਂ ਚੱਲ ਜੇ, ਤਾਂ ਫਿਰ ਜਾਨਵਰ ਤਾਂ ਹੋ ਗਿਆ ਨਾ ਬਿਮਾਰ। ਤੇ ਮੈਂ ਵੀਰ ਜੀ ਇਹੋ ਸਲਾਹ ਸਾਰੇ ਵੀਰਾਂ ਨੂੰ ਦਿੰਦਾ ਕਿ ਨੱਕ ਦੇ ਵਾਲ ਨਾ ਕੱਟਿਆ ਕਰੋ। ਹਾਂ, ਜੇ ਤੁਸੀਂ ਕੱਟਣੀ ਹੈ, ਕੰਨਾਂ ਦੇ ਕੱਟ ਸਕਦੇ ਜੇ, ਨੱਕ ਦੇ ਵਾਲ ਨਾ ਕੱਟੋ, ਕਿਉਂਕਿ ਨੱਕ ਦੇ ਵਾਲ ਜਾਨਵਰ ਵਾਸਤੇ ਸਭ ਤੋਂ ਬੈਸਟ ਆ, ਕਿਉਂਕਿ ਇਹ ਉਹਦੀ ਸੇਫਟੀ ਆ। ਉਹਦੇ ਤੋਂ ਕਿਹੜੇ ਵਿਚਾਰੇ ਕੋਲ ਹੱਥ ਹੈ ਕਿ ਉਹ ਹੱਥ ਨਾਲ ਮੱਖੀ ਬਾਹਰ ਕੱਢ ਦੂਗਾ ਜਾਂ ਮੱਛਰ ਬਾਹਰ ਕੱਢ ਜੂਗਾ। ਹਾਂ, ਇੰਨਾ ਹੈ ਕਿ ਉਹਨੂੰ ਦਿਖਦਾ ਸਾਡੇ ਨਾਲੋਂ ਜ਼ਿਆਦਾ ਆ, ਪਰ ਉਹ ਵੀਰ ਜੀ ਉਹਦੇ ਕੋਲ ਹੱਥ ਨਹੀਂ ਹੈਗੇ ਵਿਚਾਰੇ ਕੋਲ। ਇਸ ਕਰਕੇ ਪ੍ਰਮਾਤਮਾ ਨੇ ਉਹਦੇ ਨੱਕ ਤੇ ਵਾਲ ਲਾਏ ਆ ਕਿ ਉਹਦੇ ਮੂੰਹ ਤੱਕ ਕੋਈ ਵੀ ਇਹੋ ਜਿਹੀ ਜ਼ਹਿਰੀਲੀ ਚੀਜ਼, ਮੱਖੀ, ਮੱਛਰ ਕੋਈ ਵੀ ਨਾ ਜਾ ਸਕੇ। ਤੇ ਇਹ ਵੀਰ ਜੀ ਵਾਲ ਨਹੀਂ ਕੱਟਣੇ ਚਾਹੀਦੇ ਆਪਾਂ ਨੂੰ, ਨੱਕ ਦੇ ਵਾਲ ਨਹੀਂ ਕੱਟਣੇ। ਜਿਹੜੇ ਮੇਰੀ ਗੱਲ ਨਾਲ ਵੀਰੇ ਸਹਿਮਤ ਆ, ਉਹ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੁੱਕਰੀਆਂ ਦੇ ਸ਼ੌਕੀਨ ਨੂੰ ਕਰਿਓ ਜੇ ਸਬਸਕ੍ਰਾਈਬ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।